ਪੰਜਾਬ ਦੇ ਵਿੱਚ ਦੇਰ ਰਾਤ ਹੋਏ ਇੱਕ ਦਰਦਨਾਕ ਸੜਕ ਹਾਦਸੇ ਦੇ ਵਿੱਚ ਇੱਕ ਮਹਿਲਾ ਡਾਕਟਰ ਦੀ ਮੌਤ ਹੋ ਗਈ, ਜਦਕਿ ਦੋ ਹੋਰ ਮਹਿਲਾ ਡਾਕਟਰ ਜੋ ਨੇ ਗੰਭੀਰ ਤੌਰ ਦੇ ਉੱਤੇ ਜ਼ਖਮੀ ਹੋ ਗਈਆਂ। ਜ਼ਖਮੀਆਂ ਨੂੰ ਇਲਾਜ ਦੇ ਲਈ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਦੱਸ ਦਈਏ ਕਿ ਬੀਤੀ ਰਾਤ ਨੂੰ ਇੱਕ ਦਰਦਨਾਕ ਹਾਦਸਾ ਜੋ ਸੀ ਇਹ ਪਟਿਆਲਾ ਦੇ ਵਿੱਚ ਵਾਪਰਿਆ, ਜਿਸ ਦੇ ਵਿੱਚ ਕਿ ਇੱਕ ਡਾਕਟਰ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਤੇ ਤਿੰਨੇ ਡਾਕਟਰ ਜੋ ਨੇ ਆਪਣਾ ਪ੍ਰੈਕਟੀਕਲ ਦੇ ਕੇ ਵਾਪਸ ਆਪਣੇ ਪੀਜੀ ਪਰਤ ਰਹੀਆਂ ਸਨ ਕਿ ਇਸੇ ਦੌਰਾਨ ਕਿਸੇ ਨਾਮਲੂਮ ਗੱਡੀ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਗਈ। ਹਾਦਸੇ ਦੇ ਵਿੱਚ ਇੱਕ ਮਹਿਲਾ ਡਾਕਟਰ, ਜਿਸ ਦਾ ਨਾਮ ਕਿ ਮੀਨਾਕਸ਼ੀ ਦੱਸਿਆ ਜਾ ਰਿਹਾ ਹੈ, ਉਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਜਦਕਿ ਉਸ ਦੀਆਂ ਦੋ ਹੋਰ ਜੋ ਸਾਥੀ ਡਾਕਟਰ ਸਨ ਉਹ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋ ਗਈਆਂ, ਜਿਨ੍ਹਾਂ ਦਾ ਇਲਾਜ ਰਜਿੰਦਰਾ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤਾਂ ਜਾਣਕਾਰੀ ਦਿੰਦਿਆਂ ਅਫਸਰ ਕਲੋਨੀ ਚੌਂਕੀ ਦੀ ਇੰਚਾਰਜ ਨਵਦੀਪ ਕੌਰ ਨੇ ਦੱਸਿਆ ਕਿ ਹਾਦਸਾ ਬੀਤੀ ਰਾਤ ਕਰੀਬ 12:30 ਵਜੇ ਹੋਇਆ। ਮੈਡੀਕਲ ਕਾਲਜ ਦੀਆਂ ਤਿੰਨ ਵਿਦਿਆਰਥਣਾਂ ਕਮ ਡਾਕਟਰ ਆਪਣਾ ਪ੍ਰੈਕਟੀਕਲ ਪੂਰਾ ਕਰਕੇ ਘਰ ਵਾਪਸ ਪਰਤ ਰਹੀਆਂ ਸਨ। ਇਸੇ ਦੌਰਾਨ ਇੱਕ ਨਾਮਲੂਮ ਗੱਡੀ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਗਈ। ਹਾਦਸੇ ਦੇ ਵਿੱਚ ਮੀਨਾਕਸ਼ੀ ਨਾਮ ਦੀ ਛਾਤਰਾ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ, ਜਦਕਿ ਉਸ ਦੇ ਨਾਲ ਮੌਜੂਦ ਦੋ ਹੋਰ ਮਹਿਲਾ ਡਾਕਟਰ ਗੰਭੀਰ ਤੌਰ ਦੇ ਉੱਤੇ ਜ਼ਖਮੀ ਹੋ ਗਈਆਂ। ਉੱਥੇ ਹੀ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਅਤੇ ਜਾਂਚ ਸ਼ੁਰੂ ਕੀਤੀ। ਪੁਲਿਸ ਦੇ ਵੱਲੋਂ ਉਸ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਕਿਸ ਵਾਹਨ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰੀ ਗਈ। ਫਿਲਹਾਲ ਪਟਿਆਲਾ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਅਤੇ ਆਰੋਪੀ ਦੀ ਪਹਿਚਾਣ ਦੇ ਲਈ ਕੋਸ਼ਿਸ਼ਾਂ ਜੋ ਨੇ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਚੌਂਕੀ ਇੰਚਾਰਜ ਨਵਦੀਪ ਕੌਰ ਨੇ ਭਰੋਸਾ ਦਿਵਾਇਆ ਕਿ ਜਲਦ ਹੀ ਮੁਲਜ਼ਮ ਨੂੰ ਟਰੇਸ ਕੀਤਾ ਜਾਵੇਗਾ ਤੇ ਉਸ ਨੂੰ ਗ੍ਰਿਫਤਾਰ ਕਰ ਕਾਨੂੰਨ ਦੇ ਅਨੁਸਾਰ ਜੋ ਸਖਤ ਤੋਂ ਸਖਤ ਸਜ਼ਾ ਉਸ ਨੂੰ ਦਵਾਈ ਜਾਵੇਗੀ।
ਇਹ ਜੀ ਇੱਕ ਐਕਸੀਡੈਂਟ ਹੋਇਆ ਰਾਤੀ ਆਫੀਸਰਸ ਕਾਲੋਨੀ ਦੇ ਏਰੀਆ ਦੇ ਵਿੱਚ, ਜਿਹਦੇ ਵਿੱਚ ਤਿੰਨ ਡਾਕਟਰਸ ਲੜਕੀਆਂ ਆਪਣੇ ਪ੍ਰੈਕਟੀਕਲ ਜਾਂ ਪੇਪਰ ਦੇ ਕੇ ਵਾਪਸ ਆ ਰਹੀਆਂ ਸੀਗੀਆਂ ਆਪਣੇ ਰਿਹਾਇਸ਼ੀ ਪੀਜੀ ਦੇ ਵਿੱਚ, ਜਿਨ੍ਹਾਂ ਦਾ ਰਸਤੇ ਦੇ ਵਿੱਚ ਐਕਸੀਡੈਂਟ ਦੇ ਕਰਕੇ ਕਿਸੇ ਅਣਪਛਾਤੇ ਵਹੀਕਲ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋ ਕੇ ਇੱਕ ਲੜਕੀ ਦੀ ਡੈਥ ਹੋ ਗਈ ਹੈ, ਬਾਕੀ ਦੋ ਐਡਮਿਟ ਨੇ।
ਮੈਡਮ, ਇਹ ਦੋ ਐਡਮਿਟ ਕਿੱਥੇ ਇਸ ਟਾਈਮ?
ਦੋਨੇ ਰਜਿੰਦਰਾ ਹਸਪੀਟਲ ਐਡਮਿਟ ਨੇ ਜੀ।
ਵੀ ਡਿਊਟੀ ਖਤਮ ਕਰਕੇ ਆ ਰਹੇ ਸੀ ਜਾਂ ਕਿਵੇਂ?
ਨਹੀਂ ਜੀ, ਇਹ ਬੱਚੇ ਫਾਈਨਲ ਈਅਰ ਦੀਆਂ ਸਟੂਡੈਂਟ ਸੀਗੀਆਂ। ਇਹਨਾਂ ਦਾ ਐਗਜ਼ਾਮ ਸੀਗਾ, ਲੇਟ ਨਾਈਟ ਤੱਕ ਚੱਲਿਆ। ਆਫਟਰ ਐਗਜ਼ਾਮ ਉਹ ਆਪਣੇ ਪੀਜੀ ਦੇ ਵਿੱਚ ਵਾਪਸ ਆਏ।
ਜਿਹਦੀ ਡੈਥ ਹੋਈ ਮੈਡਮ, ਉਹਦਾ ਕੀ ਨਾਮ ਹੈ?
ਉਹ ਡਾਕਟਰ ਮੀਨਾਕਸ਼ੀ।
ਕਿੱਥੇ ਦੇ ਰਹਿਣ ਵਾਲੇ?
ਉਹ ਪਾਤੜਾਂ ਦੇ ਰਹਿਣ ਵਾਲੇ ਹੈਗੇ ਨੇ ਮੈਡਮ।
ਅਤੇ ਕਾਰ ਵਾਲਾ ਜਿਹੜਾ ਉਹ?
ਉਹਦੀ ਸਰਚ ਚੱਲ ਰਹੀ ਹੈ ਜੀ, ਬਾਕੀ ਅਸੀਂ ਜਲਦ ਤੋਂ ਜਲਦੀ ਜਿਹੜੀ ਦੋਸ਼ੀ ਨੂੰ ਫੜਾਂਗੇ ਤੇ ਉਹਦੀ ਭਾਲ ਕਰਕੇ।
Bureau report, Jagbani TV.